ਸਾਡੇ ਬੰਦੇ ਤੇ ਯਾਰ ਗੋਲੀਆਂ ਵੱਜੀਆਂ ਨੇ, ਇਹ ਕੋਈ ਗੱਲ ਥੋੜੀ ਹੈ? ਅਸੀਂ ਇੱਥੇ ਗੋਲੀਆਂ ਖਾਣ ਆਏ ਸੀਗੇ? ਤੁਸੀਂ ਕਾਗਜ਼ ਭਰਾਓ ਇਹਨਾਂ ਵੱਡਿਆਂ ਭਲਵਾਨਾਂ ਨੂੰ, ਅਸੀਂ ਪਿੰਡਾਂ 'ਚ ਵੇਖ ਲਾਂਗੇ ਕਿੰਨੇ ਕੁ ਜੋਗੇ ਆ।
ਜੀਰਾ ਜੀਰਾ ਸਾਹਿਬ ਨੇ ਬੰਦੇ ਰੋਕ ਲਏ, ਨਹੀਂ ਤੇ ਗਾਂਹ ਜਾਂਦੇ ਤੇ ਕਿੰਨੇ ਮਰ ਜਾਂਦੇ ਫੇਰ,
ਐਮਪੀ ਦੀ ਇਲੈਕਸ਼ਨ 'ਚ ਵੋਟਾਂ ਦਾ ਕਿਤੋਂ 10 ਪਈਆਂ, ਕਿਤੋਂ 20 ਪਈਆਂ।
ਇੱਕ ਵੀ ਪਈ ਆ ਜੀ ਪੀਏ।
ਕੌਣ ਜ਼ਿੰਮੇਵਾਰ ਸੀ? ਬੰਦੇ ਮਰ ਜਾਂਦੇ।
ਫਿਰ ਸੁਣ ਲਓ, ਆਪਦੇ ਐਸਐਚਓ ਨੂੰ ਪੁੱਛੋ ਸਿਟੀ ਵਾਲੇ ਨੂੰ, ਉਹਨੇ ਮੇਰੇ ਤੋਂ ਮਾਈਕ ਤੇ ਸਰ ਤੋਂ ਕਹਾਇਆ ਕਿ ਕਿਸੇ ਮੇਰੇ ਬੰਦੇ ਨੇ ਬਾਈ ਕੋਈ ਹਥਿਆਰ ਨਹੀਂ ਨਾਲ ਲੈ ਕੇ ਜਾਣਾ। ਯਾਰ ਤੁਸੀਂ ਇੱਟਾਂ ਦੀਆਂ ਟਰਾਲੀਆਂ ਤੇ ਮੈਂ ਕਹੀ ਜਾਣਾ ਭਰੀਆਂ ਖੜੀਆਂ, ਅੱਗੋਂ ਮੰਨਦੇ ਹੀ ਨਹੀਂ ਪਏਗੇ।
ਤੁਹਾਡੀ ਤਾਂ ਜੀਰਾ ਸਾਹਿਬ ਬੜੀ ਸਿਆਣਪ ਵਾਲੀ ਗੱਲ ਕੀਤੀ, ਤੁਸੀਂ ਬਹੁਤ ਵੱਡੇ ਲੀਡਰ ਹੋ।
ਬਾਈ ਜੀ, ਮੈਂ ਤਾਂ ਬੰਦੇ ਨਹੀਂ ਮਰਾਉਣੇਗੇ, ਮੈਂ ਇਲੈਕਸ਼ਨ ਲੜਾਉਣੇ ਆ।
ਬੜੀ ਸਿਆਣੀ ਗੱਲ ਹੈ, ਆਪਾਂ ਸ਼ਾਂਤੀ ਬਣਾਈ ਰੱਖੀ। ਉਹਨਾਂ ਨੇ ਚਲੋ ਪਹਿਲ ਕੀਤੀ ਹੈ, ਅਸੀਂ ਤਹਿਕੀਕਾਤ ਕਰ ਰਹੇ ਹਾਂ, ਇਨਵੈਸਟੀਗੇਸ਼ਨ
ਪੁਲਿਸ ਵੀ ਸਾਡੇ ਬੰਦੇ ਨੇ ਕੁੱਟਦੀ ਹੈ ਜੀ।
ਨਹੀਂ ਨਹੀਂ, ਸਵੇਰੇ
ਅਸੀਂ ਤਾਂ ਜਦ ਅਸੀਂ ਪਹੁੰਚੇ, ਅਸੀਂ ਤਾਂ ਤੁਹਾਡੇ ਤੇ ਉਹਨਾਂ ਦੇ ਵਿਚਾਲੇ ਖਲੋ ਗਏ।
ਇੱਕ ਮਿੰਟ ਯਾਰ, ਸਵੇਰੇ ਤੁਸੀਂ ਮੈਨੂੰ ਦੱਸੋ ਫਤਿਹ ਜੀ, ਸਵੇਰੇ ਐਮਐਲਏ ਦਾ ਮੁੰਡਾ ਪਾ ਰਿਹਾ ਹੈ ਭਗਵੰਤ ਮਾਨ ਦੀ ਫੋਟੋ ਲਾ ਕੇ ਕਿ ਅੱਜ ਨਿਬੜਾਂਗੇ। ਠੀਕ ਹੈ, ਮੈਂ ਫੇਰ ਡੀਜੀਪੀ ਨੂੰ ਉਹ ਭੇਜ ਰਿਹਾ 6:25 ਤੇ। ਮੈਂ ਕੱਲਾ ਕੱਲਾ ਸਕਰੀਨਸ਼ਾਟ ਮੇਰੇ ਕੋਲ ਆ। ਯਾਰ ਦੱਸਣ ਦੇ ਬਾਵਜੂਦ ਪੁਲਿਸ ਇਹ ਕੁਛ ਕਰਾਉਂਦੀ ਪਈ ਹੈ। ਸਾਡੇ ਕਾਗਜ਼ ਭਰਾਵੇ ਇਲੈਕਸ਼ਨ ਕਮਿਸ਼ਨ, ਅਸੀਂ ਪਿੰਡਾਂ 'ਚ ਵੇਖਾਂਗੇ ਕੀ ਕੁਛ ਇਹ ਕਰਨ, ਕਿੰਨੇ ਕੁ ਜੋਗੇ ਆ।
ਆ ਵੇਖੋ ਤਗੜੇ ਹੋ ਜਾਓ, ਭਾਜੀਆਂ ਮੋੜਾਂਗੇ ਭਾਜੀਆਂ।
ਉੱਤੇ ਲਿਖਿਆ ਆ ਤਗੜੇ ਹੋ ਜਾਓ, ਆ ਵੇਖੋ ਜੀ ਉਹਦੀ ਪੋਸਟ ਤੇ ਆਵੇ ਉਹਦੀ ਆਈਡੀ ਵੀ ਹੁੰਦੀ ਆ, ਆਈਡੀ ਵੀ ਹੁੰਦੀ ਆ।
ਅਸੀਂ ਤੇ ਲੜਨ ਨੂੰ ਕੋਈ ਆਏ ਨਹੀਂ, ਫਾਈਲਾਂ ਭਰਨ ਆਏ।
ਹਾਂਜੀ ਕਟਾਰੀਆ ਸਾਹਿਬ,
ਸਕਰੀਨਸ਼ਾਟ।
ਹੈਲੋ।
ਸਰ, ਅਸੀਂ ਖੜੇ ਆ, ਭਾਜੀਆਂ ਮੋੜਨ ਵਾਲੇ ਨੂੰ ਬੁਲਾ ਲਈਏ।
ਹਾਂਜੀ ਹਾਂਜੀ ਕਟਾਰੀਆ ਜੀ,
ਹਾਂਜੀ, ਆਪ ਤੇ ਉਹ ਆਇਆ ਨਹੀਂ ਜੀ,
ਉਹਨੂੰ ਬੁਲਾ ਲਓ, ਅਸੀਂ ਖੜੇ ਆ ਜੀ।
ਬਸ ਇਹ ਠੀਕ ਹੈ ਬਾਈ ਜੀ, ਗੋਲੀਆਂ ਗਾਲੀਆਂ ਲੱਗੀਆਂ ਬੰਦਿਆਂ ਦੇ, ਕੋਈ ਗੱਲ ਨਹੀਂ।
ਆਪ ਘਰੇ ਬੈਠੇ ਪਿਓ ਪੁੱਤਰ ਲੋਕਾਂ ਦੇ ਇੱਥੇ ਧੀਆਂ ਪੁੱਤ ਮਰਾਉਣ ਨੂੰ ਭੇਜਤਾ।
ਲੋਕਾਂ ਨੂੰ ਮਰਾਈ ਜਾਂਦਾ ਹੈ। ਭਾਜੀਆਂ ਮੋੜਨੀਆਂ ਆਪ ਆ ਜਾਂਦਾ।
ਮੇਰੇ ਪਤਾ ਨਹੀਂ ਗੋਲੀ ਲੱਗੀ ਜਾਂ ਕੀ ਲੱਗਾ, ਮੈਨੂੰ ਸਮਝ ਨਹੀਂ ਜੀ, ਮੈਂ ਤਾਂ ਹੁਣ ਡਾਕਟਰ ਹੀ ਦੱਸਣਗੇ।
ਗੈਰੀ ਆ ਜੀ ਮੁੰਡਾ, ਗੋਲੀ ਲੱਗੀ। ਕਿਹਦੇ?
ਗੈਰੀ ਗੈਰੀ।
ਗੈਰੀ ਆ ਸੂਦਾਂ ਦਾ।
ਤਿੰਨਾਂ ਚਾਰਾਂ ਦੇ ਫੈਰ ਲੱਗ ਗਿਆ।
ਗੁਰਵਿੰਦਰ। ਦੋ ਜਾਣੇ ਤੇ ਹੋਰ ਆ, ਉਹ ਜਾ ਰਹੇ ਆ।
ਮੀਡੀਆ ਵਾਲੇ ਸੀਗੇ ਜੀ।
ਚਲੋ।